ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ Canada Immigration News update ਵਿੱਚ। ਅੱਜ ਅਸੀਂ ਤੁਹਾਨੂੰ ਕੈਨੇਡਾ ਦੇ ਇਮੀਗ੍ਰੇਸ਼ਨ ਸਿਸਟਮ ਨਾਲ ਜੁੜੀਆਂ ਵੀਹ ਤੋਂ ਇੱਕੀ ਤੱਕ ਤਾਜ਼ਾ ਖਬਰਾਂ ਦੇਵਾਂਗੇ। ਇਹ ਅਪਡੇਟਸ ਤੁਹਾਡੇ ਭਵਿੱਖ ਲਈ ਬਹੁਤ ਹੀ ਮਹੱਤਵਪੂਰਨ ਹਨ, ਚਾਹੇ ਤੁਸੀਂ study permit, work permit, P R ਜਾਂ ਐਕਸਪ੍ਰੈਸ ਐਂਟਰੀ ਦੇ ਐਪਲੀਕੈਂਟ ਹੋ। ਆਓ ਸ਼ੁਰੂ ਕਰੀਏ। ਨੰਬਰ ਇੱਕ, ਦੋ ਹਜ਼ਾਰ ਪੱਚੀ ਵਿੱਚ ਸਟੂਡੈਂਟਸ ਅਤੇ ਵਰਕਰਾਂ ਦੀ ਆਮਦ ਘਟ ਗਈ। ਕੈਨੇਡਾ ਵਿੱਚ ਇਸ ਸਾਲ ਦੇ ਪਹਿਲੇ ਛੇ ਮਹੀਨਿਆਂ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਅਤੇ ਟੈਂਪਰੇਰੀ ਵਰਕਰਾਂ ਦੀ ਗਿਣਤੀ ਕਾਫੀ ਘਟ ਗਈ ਹੈ। ਸਟੂਡੈਂਟ ਵੀਜ਼ੇ ਛਿਆਹਠ ਪਰਸੈਂਟ ਤੱਕ ਘਟੇ ਹਨ ਅਤੇ ਵਰਕ ਪਰਮਿਟ ਹੋਲਡਰਾਂ ਦੀ ਗਿਣਤੀ ਵੀ ਪੰਜਾਹ ਪਰਸੈਂਟ ਤੋਂ ਵੱਧ ਘਟ ਚੁੱਕੀ ਹੈ। ਨੰਬਰ ਦੋ, PR ਐਪਲੀਕੈਂਟਸ ਲਈ ਟੋਫਲ ਐਸੈਂਸ਼ੀਅਲ ਮਨਜ਼ੂਰ। ਹੁਣ ਆਈਲਟਸ ਤੋਂ ਇਲਾਵਾ ਟੋਫਲ ਐਸੈਂਸ਼ੀਅਲਸ ਵੀ ਐਕਸੈਪਟ ਹੋਵੇਗਾ। ਇਹ ਟੈਸਟ ਸਸਤਾ ਵੀ ਹੈ ਅਤੇ ਆਸਾਨ ਵੀ, ਖਾਸ ਕਰਕੇ ਉਹਨਾਂ ਲਈ ਜੋ ਆਈਲਟਸ ਨਾਲ ਮੁਸ਼ਕਿਲ ਮਹਿਸੂਸ ਕਰਦੇ ਹਨ। ਨੰਬਰ ਤਿੰਨ, ਜਨਸੰਖਿਆ ਵਧਣ ਦੀ ਰਫ਼ਤਾਰ ਹੌਲੀ ਹੋਈ। ਦੋ ਹਜ਼ਾਰ ਚੌਵੀ ਦੇ ਅੰਤ ਵਿੱਚ ਕੈਨੇਡਾ ਦੀ ਪਾਪੂਲੇਸ਼ਨ ਗਰੋਥ ਸਿਰਫ ਜ਼ੀਰੋ ਪੁਆਇੰਟ ਦੋ ਪਰਸੈਂਟ ਰਹੀ, ਜੋ ਪੈਂਡੇਮਿਕ ਤੋਂ ਬਾਅਦ ਸਭ ਤੋਂ ਘੱਟ ਹੈ। ਨੰਬਰ ਚਾਰ, ਆਸਟ੍ਰੇਲੀਆ ਨੇ ਕੈਨੇਡਾ ਤੋਂ ਹਾਊਸਿੰਗ ਮਾਡਲ ਸਿੱਖਣਾ ਸ਼ੁਰੂ ਕੀਤਾ। ਇਮੀਗ੍ਰੇਸ਼ਨ ਦੇ ਕੰਟਰੋਲ ਕਰਕੇ ਕੈਨੇਡਾ ਨੇ ਰੈਂਟਲ ਕ੍ਰਾਈਸਿਸ ਨੂੰ ਹੁਣ ਕੁਝ ਹੱਦ ਤੱਕ ਕੰਟਰੋਲ ਕਰ ਲਿਆ ਹੈ। ਆਸਟ੍ਰੇਲੀਆ ਵੀ ਹੁਣ ਇਹ ਮਾਡਲ ਸਿੱਖ ਰਿਹਾ ਹੈ। ਨੰਬਰ ਪੰਜ, ਪੀਐਮ ਕਾਰਨੀ ਦੇ ਨਵੇਂ ਮੈਂਡੇਟ ਵਿੱਚ ਇਮੀਗ੍ਰੇਸ਼ਨ ਪ੍ਰਾਥਮਿਕਤਾਵਾਂ। ਪ੍ਰਧਾਨ ਮੰਤਰੀ ਕਾਰਨੀ ਨੇ ਕਿਹਾ ਹੈ ਕਿ ਇਮੀਗ੍ਰੇਸ਼ਨ ਹੁਣ ਹੋਰ ਕੰਟਰੋਲ ਵਿੱਚ ਲਿਆਂਦਾ ਜਾਵੇਗਾ। ਸਕਿਲਡ ਟੈਲੈਂਟ ਨੂੰ ਪ੍ਰਾਥਮਿਕਤਾ ਮਿਲੇਗੀ, ਪਰ ਕੁੱਲ ਇਨਟੇਕ ਤੇ ਲਿਮਟ ਹੋਵੇਗੀ। ਨੰਬਰ ਛੇ, Strong Borders Act, ਨਵਾਂ ਇਮੀਗ੍ਰੇਸ਼ਨ ਕਾਨੂੰਨ। ਇਹ ਬਿੱਲ ਸ਼ਰਨਾਰਥੀਆਂ ਲਈ ਕੜੇ ਨਿਯਮ ਲਿਆਇਆ ਹੈ। ਜੇ ਕੋਈ ਇਲੀਗਲ ਐਂਟਰੀ ਕਰਦਾ ਹੈ ਤਾਂ ਉਸ ਨੂੰ ਸਿਰਫ ਚੌਦਾਂ ਦਿਨਾਂ ਵਿੱਚ ਰਿਫਿਊਜੀ ਕਲੇਮ ਫਾਈਲ ਕਰਨਾ ਪਵੇਗਾ। ਨੰਬਰ ਸੱਤ, ਅਸਾਈਲਮ ਸੀਕਰਾਂ ਲਈ ਹੋਟਲ ਫੀਡਿੰਗ ਖਤਮ। ਦੋ ਹਜ਼ਾਰ ਵੀਹ ਤੋਂ ਚੱਲ ਰਹੀ ਹੋਟਲ ਫੀਡਿੰਗ ਸਤੰਬਰ ਦੋ ਹਜ਼ਾਰ ਪੱਚੀ ਤੋਂ ਬੰਦ ਹੋ ਜਾਵੇਗੀ। ਲਗਭਗ ਇੱਕ ਪੁਆਇੰਟ ਇੱਕ ਬਿਲੀਅਨ ਡਾਲਰ ਖਰਚ ਕਰਨ ਤੋਂ ਬਾਅਦ ਇਹ ਸਕੀਮ ਰੋਕ ਦਿੱਤੀ ਜਾਵੇਗੀ। ਨੰਬਰ ਅੱਠ, ਹਾਊਸਿੰਗ ਕ੍ਰਾਈਸਿਸ ਹੱਲ ਕਰਨ ਲਈ ਨਵੇਂ ਇਮੀਗ੍ਰੇਸ਼ਨ ਕਦਮ।
ਕੰਸਟਰਕਸ਼ਨ ਇੰਡਸਟਰੀ ਨੂੰ ਸਹਾਇਤਾ ਦੇਣ ਲਈ ਐਡਵਾਈਜ਼ਰੀ ਕੌਂਸਲ ਬਣਾਈ ਗਈ ਸੀ, ਤਾਂ ਜੋ ਇਮੀਗ੍ਰੈਂਟ ਵਰਕਰਾਂ ਨੂੰ ਘਰ ਬਣਾਉਣ ਵਿੱਚ ਭਰਤੀ ਕੀਤਾ ਜਾ ਸਕੇ। ਨੰਬਰ ਨੌਂ, ਐਕਸਪ੍ਰੈਸ ਐਂਟਰੀ ਵਿੱਚ ਕੈਟਾਗਰੀ ਬੇਸਡ ਡਰਾਜ਼। ਹੁਣ ਹਰ ਡਰਾ ਕੈਟਾਗਰੀ ਵਾਈਜ਼ ਹੋ ਰਿਹਾ ਹੈ, ਜਿਵੇਂ health care, STEM, trades, education ਅਤੇ ਫ੍ਰੈਂਚ ਸਪੀਕਰਾਂ ਨੂੰ ਖਾਸ ਤਰਜੀਹ ਮਿਲ ਰਹੀ ਹੈ। ਨੰਬਰ ਦਸ, ਮਿਊਨਿਸਪਲ ਨੋਮੀਨੀ ਪ੍ਰੋਗਰਾਮ ਆ ਰਿਹਾ ਹੈ। ਹੁਣ ਇਮੀਗ੍ਰੇਸ਼ਨ ਸਿਰਫ ਫੈਡਰਲ ਜਾਂ ਪ੍ਰੋਵਿੰਸ਼ੀਅਲ ਹੀ ਨਹੀਂ, ਸਗੋਂ ਛੋਟੇ ਸ਼ਹਿਰਾਂ ਅਤੇ ਪਿੰਡਾਂ ਦੀ ਲੋੜ ਅਨੁਸਾਰ ਵੀ ਹੋਵੇਗਾ। ਨੰਬਰ ਗਿਆਰਾਂ, ਸਪਾਊਸਲ ਸਪਾਂਸਰਸ਼ਿਪ ਅਤੇ open work permit fast track। I R C C ਹੁਣ ਸਪਾਊਸਲ ਅਰਜ਼ੀਆਂ ਅਤੇ ਓਪਨ ਵਰਕ ਪਰਮਿਟ ਨੂੰ ਤੇਜ਼ ਕਰਨ ਦੀ ਯੋਜਨਾ 'ਚ ਹੈ, ਤਾਂ ਜੋ ਪਰਿਵਾਰ ਜਲਦੀ ਮਿਲ ਸਕਣ। ਨੰਬਰ ਬਾਰਾਂ, ਐਟਲਾਂਟਿਕ ਇਮੀਗ੍ਰੇਸ਼ਨ ਪ੍ਰੋਗਰਾਮ ਵਿੱਚ ਵਾਧਾ। ਐਟਲਾਂਟਿਕ ਕੈਨੇਡਾ, ਨੋਵਾ ਸਕੋਸ਼ੀਆ ਅਤੇ ਨਿਊ ਬਰੰਜ਼ਵਿਕ, ਪੀਈਆਈ ਅਤੇ ਨਿਊਫਾਊਂਡਲੈਂਡ ਵਿੱਚ ਹੈਲਥ ਕੇਅਰ ਅਤੇ ਸਕਿਲਡ ਵਰਕਰਾਂ ਲਈ ਖਾਸ ਇਨਟੇਕ ਹੋ ਰਿਹਾ ਹੈ। ਨੰਬਰ ਤੇਰਾਂ, ਸਟਾਰਟ ਅਪ ਵੀਜ਼ਾ ਪ੍ਰੋਗਰਾਮ ਨੂੰ ਵਧਾਇਆ ਗਿਆ। ਉਦਯੋਗਪਤੀਆਂ ਲਈ ਨਵੇਂ ਕੋਟੇ ਅਤੇ ਲੰਬੀ ਮਿਆਦ ਵਾਲੇ ਵਰਕ ਪਰਮਿਟ ਐਲਾਨੇ ਗਏ ਹਨ। ਨੰਬਰ ਚੌਦਾਂ, ਇਮੀਗ੍ਰੇਸ਼ਨ ਸੇਵਾਵਾਂ ਹੁਣ ਡਿਜੀਟਲ ਹੋ ਰਹੀਆਂ ਹਨ, ਕਿਉਂਕਿ ਆਨਲਾਈਨ ਪੋਰਟਲਸ, ਬਾਇਓਮੈਟ੍ਰਿਕ ਸੈਂਟਰਾਂ ਅਤੇ ਡਿਜੀਟਲ ਟਰੈਕਿੰਗ ਸਿਸਟਮ ਤੇ ਹੋਰ ਵੀ ਜ਼ਿਆਦਾ ਧਿਆਨ ਦਿੱਤਾ ਜਾ ਰਿਹਾ ਹੈ। ਨੰਬਰ ਪੰਦਰਾਂ, Canada U S A biometric data sharing ਸ਼ੁਰੂ। ਹੁਣ P R ਐਪਲੀਕੈਂਟਸ ਲਈ ਬਾਇਓਮੈਟ੍ਰਿਕ ਡਾਟਾ ਆਪਣੇ ਆਪ ਕੈਨੇਡਾ ਅਤੇ ਯੂ ਐਸ ਏ ਵਿੱਚ ਸ਼ੇਅਰ ਹੋ ਜਾਵੇਗਾ। ਨੰਬਰ ਸੋਲਾਂ, T R V ਅਤੇ E T A cancel ਕਰਨ ਲਈ ਨਵੇਂ ਨਿਯਮ। ਆਫੀਸਰਾਂ ਨੂੰ ਹੋਰ ਪਾਵਰਜ਼ ਮਿਲ ਗਈਆਂ ਹਨ ਕਿ ਉਹ T R V ਜਾਂ E T A cancel ਕਰ ਸਕਣ ਅਤੇ ਐਪਲੀਕੈਂਟ ਲੋੜਾਂ ਪੂਰੀਆਂ ਨਹੀਂ ਕਰਦਾ। ਨੰਬਰ ਸਤਾਰਾਂ, ਰੂਰਲ ਅਤੇ ਫਰੈਂਕੋਫੋਨ ਕਮਿਊਨਿਟੀ ਪਾਇਲਟਸ ਵਧਾਏ ਗਏ। ਛੋਟੀਆਂ ਕਮਿਊਨਿਟੀਆਂ ਅਤੇ ਫ੍ਰੈਂਚ ਸਪੀਕਿੰਗ ਇਮੀਗ੍ਰੈਂਟਸ ਲਈ ਨਵੇਂ ਇਮੀਗ੍ਰੇਸ਼ਨ ਪਾਇਲਟ ਜਾਰੀ ਹਨ। ਨੰਬਰ ਅਠਾਰਾਂ, ਨਵਾਂ P R pathway ਐਲਾਨਿਆ ਗਿਆ। ਹੈਲਥ ਕੇਅਰ, ਟ੍ਰੇਡਸ, ਐਜੂਕੇਸ਼ਨ ਅਤੇ ਫ੍ਰੈਂਚ ਸਪੀਕਰਾਂ ਲਈ ਇੱਕ ਨਵਾਂ P R pathway ਲਿਆਂਦਾ ਜਾ ਰਿਹਾ ਹੈ।
ਨੰਬਰ ਉੱਨੀ, ਬਿੱਲ ਸੀ ਤਿੰਨ ਡਿਸੈਂਟ ਬੇਸ ਸਿਟੀਜ਼ਨਸ਼ਿਪ ਵਾਪਸ। ਇਹ ਬਿੱਲ ਉਹਨਾਂ ਡਿਸੈਂਡੈਂਟਸ ਨੂੰ ਸਿਟੀਜ਼ਨਸ਼ਿਪ ਹੱਕ ਦੇਵੇਗਾ ਜਿਨ੍ਹਾਂ ਦੀ ਪਹਿਲਾਂ ਯੋਗਤਾ ਰੱਦ ਕਰ ਦਿੱਤੀ ਗਈ ਸੀ। ਨੰਬਰ ਵੀਹ, ਸਿਟੀਜ਼ਨਸ਼ਿਪ ਅਤੇ ਪਾਸਪੋਰਟ ਸੇਵਾਵਾਂ ਡਿਜੀਟਲ ਹੋਈਆਂ। ਹੁਣ ਸਿਟੀਜ਼ਨਸ਼ਿਪ ਅਰਜ਼ੀਆਂ ਆਨਲਾਈਨ ਫਾਈਲ ਹੋ ਸਕਦੀਆਂ ਹਨ, ਡਿਜੀਟਲ ਇੰਟਰਵਿਊਜ਼ ਵੀ ਸੰਭਵ ਹਨ ਅਤੇ ਇੰਡੀਜਨਸ ਕਮਿਊਨਿਟੀਆਂ ਤੇ ਨੌਲੇਜ ਕੀਪਰਾਂ ਨੂੰ ਵੀ ਸ਼ਾਮਲ ਕਰ ਦਿੱਤਾ ਗਿਆ ਹੈ। ਦੋਸਤੋ, ਇਹ ਸਨ ਜੀ ਅੱਜ ਦੀਆਂ Canada Immigration ਦੀਆਂ ਟੌਪ ਵੀਹ ਹੈਡਲਾਈਨਸ। ਇਹਨਾਂ ਅਪਡੇਟਸ ਤੋਂ ਸਪਸ਼ਟ ਹੁੰਦਾ ਹੈ ਕਿ ਕੈਨੇਡਾ ਆਪਣੀ ਇਮੀਗ੍ਰੇਸ਼ਨ ਪਾਲਿਸੀ ਨੂੰ ਹੋਰ ਕੰਟਰੋਲ ਵਿੱਚ ਲਿਆਉਣਾ ਚਾਹੁੰਦਾ ਹੈ, ਜਿੱਥੇ ਸਕਿਲਡ ਵਰਕਰਾਂ ਨੂੰ ਪ੍ਰਾਥਮਿਕਤਾ ਮਿਲੇਗੀ, ਪਰ ਗਲਤ ਵਰਤੋਂ ਤੇ ਸਖਤ ਵਾਰ ਸਖਤ ਕਾਰਵਾਈ ਵੀ ਹੋਵੇਗੀ। ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਤੁਹਾਡੇ ਅਨੁਸਾਰ ਇਹ ਚੇਂਜਸ ਪੰਜਾਬੀ ਸਟੂਡੈਂਟਸ ਅਤੇ ਪਰਿਵਾਰਾਂ ਲਈ ਚੰਗੀ ਖਬਰ ਹਨ ਜਾਂ ਮੁਸ਼ਕਲਾਂ ਵਧਾਉਣ ਵਾਲੀਆਂ ਹਨ। ਜੇ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ ਅਤੇ ਹੋਰ ਅਪਡੇਟਸ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ ਜੀ।